ਅੱਛਾ।
ਹੋਰ ਨਵੀਂ ਤਾਜੀ ਕੀ ਬਣਦਾ?
ਨਵੀਂ ਤਾਜੀ ਬਸ
ਯਾਰ ਲੱਸੀ ਵਾਲੇ ਮੈਸੇਜ ਪਤਾ ਨਹੀਂ ਲੋਕੀ ਕਿਉਂ ਕਰਦੇ ਆ ਲੱਸੀ, ਇਹ ਕੋਈ ਮਤਲਬ ਆਪਾਂ ਨੂੰ ਮਜ਼ਾਕ ਕਰਦੇ ਆ ਜਿਹੜਾ ਲੱਸੀ ਲਿਖਦੇ ਆ, ਇਹਦਾ ਮਤਲਬ ਇਹ ਹੁੰਦਾ।
ਟਰਾਈਂਗ ਟੂ ਐਡਜਸਟ ਟੂ। ਮੈਂ ਤੇ ਪੜਿਆ ਨਹੀਂ।
ਪਤਾ ਨਹੀਂ ਮੈਂ ਕਿਤੇ ਵੀਡੀਓ ਵੇਖੀ ਆ, ਲੱਸੀ ਲੱਸੀ, ਉਹ ਸਾਨੂੰ ਇਹ ਮਜ਼ਾਕ ਮਜ਼ੂਕ ਨਹੀਂ ਲੱਗਦਾ, ਲੱਸੀ ਤਾਂ ਪੀਣ ਵਾਲੀ ਚੀਜ਼ ਆ, ਸਾਲੇ ਬਣੇ ਲੱਸੀ ਦੇ। ਕਿਆ ਕਰੋ ਕਿਆ ਕਰੋ, ਈਜ਼ੀ ਹੋ ਜਾਓ। ਜੇ ਤੁਸੀਂ ਮਜ਼ਾਕ ਉਡਾਉਂਦੇ ਹੋ ਤੇ ਇਹ ਕੋਈ ਗੱਲ ਨਹੀਂ ਕਿ ਇਹ ਅਸੀਂ ਨਹੀਂ ਫੀਲ ਫੁੱਲ ਕਰਦੇ।
ਪਰ ਮੇਰੀ ਐਕਚੁਅਲੀ
ਲੱਸੀ ਲੈ, ਲੱਸੀ ਦੱਸ ਕਿਹੜੀ ਗੱਲ ਹੋ ਗਈ? ਲੱਸੀ ਤਾਂ ਸਾਊਥ 'ਚ ਵੀ ਮਿਲਦੀ ਆ, ਗੋਰਿਆਂ ਕੋਲ ਵੀ, ਨਾਲੇ ਮੈਂਗੋ ਲੱਸੀ, ਕਦੇ ਕੁਛ ਕਦੇ ਕੁਛ, ਇਹ ਤਾਂ ਸਾਰੇ ਲੋਕ ਪੀਂਦੇ ਆ, ਪਰ ਸਾਨੂੰ ਕੋਈ ਚੱਕਰ
ਐਕਚੁਅਲੀ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਨਾ, ਉੱਤੇ ਧਿਆਨ ਹੀ ਨਾ ਦਿਆ ਕਰੋ।
ਨਹੀਂ।
They are the most ਵੇਲੇ।
ਨਹੀਂ ਮੈਂ ਤੇ ਉਂਝ ਹੀ ਮਤਲਬ ਮੈਨੂੰ ਤੇ ਪਤਾ ਨਹੀਂ ਵੀ ਲੱਸੀ ਲਿਖਦੇ ਕਿਉਂ ਆ ਨਾ। ਹੁਣ ਇੱਥੇ ਕੋਈ ਲੱਸੀ ਸਾਡੇ ਜੱਗ ਪਿਆ, ਕੋਈ ਲੱਸੀ ਦਾ ਕੁਝ ਲੈਣਾ ਨਹੀਂ ਦੇਣਾ ਨਹੀਂ, ਇਹ ਪਤਾ ਨਹੀਂ ਕਿਉਂ ਕਹਿ ਦਿੰਦੇ ਆ। ਮਾਈਟ ਵੀ ਜੇ ਮਜ਼ਾਕ ਕਰਦੇ ਹੋ ਤੇ ਵੀ don't care, ਪਤਾ ਉਹ ਗੱਲ ਆ, ਪਰ ਮੈਨੂੰ ਪਤਾ ਨਹੀਂ ਪਤਾ ਨਹੀਂ ਕਿਉਂ ਲਿਖਦੇ ਆ। ਪਿਛਲੀ ਵਾਰੀ ਜਦੋਂ ਲਾਈਵ ਹੋਏ ਉਦੋਂ ਵੀ ਲੱਸੀ ਲੱਸੀ, ਮੈਂ ਕਿਹਾ ਨਾ ਕੋਈ ਮੈਂ ਲੱਸੀ ਪੀ ਰਿਹਾ ਨਾ ਸੋਨਮ ਪੀ ਰਹੀ ਹੈ, ਕਿਉਂ ਲਿਖੀ ਜਾਂਦੇ ਆ?
I don't know, ਮੈਂ ਤਾਂ ਨਹੀਂ ਧਿਆਨ ਦੇਣਾ ਆਪਾਂ, it's okay.
ਯੈਸ, ਕੋਈ ਐਸੀ ਗੱਲ ਨਹੀਂ, that's fine, it's ਓਕੇ. ਨਹੀਂ ਨਹੀਂ ਕੋਈ ਗੱਲ ਨਹੀਂ। ਨਹੀਂ ਨਹੀਂ ਮੈਂ ਤਾਂ ਵੈਸੇ ਪੁੱਛਦਾ, ਮੈਂ ਕਿਹਾ ਤੇ ਉਹਨਾਂ ਨੂੰ ਹੀ ਪੁੱਛ ਲੈਣਾ ਜਿਹੜੇ ਲਿਖਦੇ ਆ ਵੀ ਕੋਈ ਗੱਲ, ਇਹਦਾ ਮਤਲਬ ਕੀ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਕੀ ਦਿਖਾ ਰਹੇ ਆ? ਅੱਛਾ, ਰਾਤੀ ਫਿਲਮ ਵੇਖੀ, ਬਹੁਤ ਸੋਹਣੀ ਫਿਲਮ ਆ। ਅੱਛਾ, ਦੂਜੇ ਪਾਸੇ ਮੈਸੇਜ ਪੜ੍ਹ ਰਹੇ ਆ। ਕੀ ਭਾਜੀ ਦਾ ਨਾਂ ਕੀ ਆ? Kamalpreet Singh official, thank you ਭਾਜੀ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ, ਜ਼ਿੰਦਾਬਾਦ। ਤੇ ਮੈਂ ਪਤਾ ਨਹੀਂ ਕੀ ਆਖਣ ਲੱਗਾ ਸੀ ਹੋਰ। ਸਾਰਿਆਂ ਦਾ thank you. ਸਾਡੀ ਫਿਲਮ ਰਿਲੀਜ਼ ਹੋ ਗਈ ਆ ਤੇ ਸਾਰਿਆਂ ਨੇ, ਤੁਸੀਂ ਜਿੰਨਿਆਂ ਨੇ ਵੀ ਵੇਖੀ ਆ ਜਾ ਕੇ।
ਹਾਂ,
It is released in Middle East. Yes sir, Middle East ਦੇ ਵਿੱਚ ਵੀ ਰਿਲੀਜ਼ ਹੋਈ ਆ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਇਓ, ਜਿਨ੍ਹਾਂ ਜਿਨ੍ਹਾਂ ਨੂੰ ਵੀ ਲੈਂਗੁਏਜ ਸਮਝ ਆਉਂਦੀਆਂ ਨੇ, ਤੇ ਉਹ ਆਪਣਾ ਆਪ- ਜਾ ਕੇ ਫਿਲਮ ਵੇਖਿਓ। ਤੇ thank you so much. ਬਸ ਤੁਹਾਨੂੰ ਅਸੀਂ ਇਹੋ ਬੇਨਤੀ ਕਰਨ ਲਈ ਦੁਬਾਰਾ ਹਾਜ਼ਰ ਹੋਏ ਹਾਂ।
ਤੇ ਪ੍ਰੋਡਿਊਸਰ,
ਹੈਂ?
ਹਾਂ ਨਹੀਂ ਤੇ ਪ੍ਰੋਡਿਊਸਰ ਸਾਹਿਬ ਦਾ ਸਪੈਸ਼ਲ ਮੈਂਸ਼ਨ ਸੀ ਕਿ ਲਾਈਵ ਜਦੋਂ ਜਾਓਗੇ ਤਾਂ ਖਾਸ ਤੌਰ ਤੇ ਮੈਂਸ਼ਨ ਕਰਿਓ ਕਿ ਲੋਕੀ ਜਿਹੜੇ ਗਰਮੀ 'ਚ ਜਾ ਕੇ ਫਿਲਮ ਦੇਖ ਰਹੇ ਆ ਨਾ, ਆਪਣੇ ਘਰੋਂ ਨਿਕਲ, ਤਾਂ ਬਹੁਤ thank you ਆ।
ਓਏ ਹੋਏ
ਸੋ ਇਹ ਕਾਫੀ ਕੀਤਾ ਪ੍ਰੋਡਿਊਸਰ।
ਭਾਈ, ਐਤਕੀ ਤਾਂ ਸਹੁੰ ਲੱਗੇ ਕੀੜੇ ਕੱਢਤੇ ਗਰਮੀ ਨੇ। ਨਹੀਂ ਸੱਚੀ ਸੱਚੀ, ਮਤਲਬ ਐਤਕੀ ਗਰਮੀ ਨੇ ਬਹੁਤ ਬੁਰਾ ਹਾਲ ਕਰਿਆ, ਫਿਰ ਵੀ ਤੁਸੀਂ ਇੰਨੀ ਫਿਲਮ ਦੇਖਣ ਜਾ ਰਹੇ ਹੋ, ਮਤਲਬ ਜਾ ਰਹੇ ਹੋ ਸਾਰੇ। ਪਹਿਲੇ ਨੰਬਰ ਤੇ ਆਪਣੀਆਂ ਸਿਹਤਾਂ ਦਾ ਧਿਆਨ ਰੱਖੋ। ਕੋਈ ਨਹੀਂ, ਫਿਲਮ ਵੀ ਵੇਖ ਆਇਓ ਜਦੋਂ ਤੁਹਾਨੂੰ ਠੀਕ ਲੱਗਿਆ ਮਾਹੌਲ ਜਾ, ਪਰ ਜੈਨੂਇਨਲੀ ਆਪਣੀਆਂ ਸਿਹਤਾਂ ਦਾ ਧਿਆਨ ਰੱਖਿਓ, ਬਹੁਤ ਜ਼ਿਆਦਾ ਬੁਰਾ ਹਾਲ ਹੈ ਬਾਹਰ। ਗਰਮੀ ਜਾਣੀ ਦੀ ਸੰਤਾਲੀ ਅਠਤਾਲੀ ਡਿਗਰੀ ਚੱਲ ਰਿਹਾ। ਮੇਰਾ ਇੱਕ ਦੋਸਤ ਹੈ, ਮਤਲਬ ਚਾਚਾ ਜਿਹੜਾ ਮੁੰਡਾ ਆਪਣੇ ਨਾਲ ਹੁੰਦਾ, ਉਹਦਾ ਇੱਕ ਦੋਸਤ ਸੀ ਤੇ ਉਹ ਉਹਦਾ ਡਾਕਟਰ ਹੈ, ਮਤਲਬ ਉਹ ਕਹਿੰਦਾ ਵੀ ਦੁਨੀਆ 'ਚ ਪਹਿਲੀ ਵਾਰੀ ਕਹਿੰਦਾ ਪੂਰੀ ਲਾਈਫ ਦੇ ਵਿੱਚ ਕੇਸ ਆ ਰਿਹਾ ਲੋਕਾਂ ਦੇ ਬਾਡੀ 'ਚੋਂ ਪਾਣੀ ਖਤਮ ਹੋ ਰਿਹਾ। ਸੋ ਮਤਲਬ ਵਾਟਰ ਇਨਟੇਕ ਹੈ ਜਿਹੜਾ, ਅਸੀਂ ਡਾਈਟੀਸ਼ੀਅਨ ਵੀ ਆ ਨਾ, ਤੇ ਜਿਹੜਾ ਵਾਟਰ ਇਨਟੇਕ ਹੈ ਤੁਸੀਂ ਆਪਣਾ ਜ਼ਿਆਦਾ ਤੋਂ ਜ਼ਿਆਦਾ ਰੱਖੋ ਗਾਇਸ, ਤੇ ਮਿਹਨਤ ਲਾਓ ਤੁਸੀਂ ਦੱਬ ਕੇ। ਤੇ ਚੌਪਾਲ ਚ ਆਊਗੀ, ਮਾਈਟ ਵੀ ਸ਼ਾਇਦ ਆ ਜੇ ਜੀ, ਚੌਪਾਲ ਵਾਲੇ ਤਾਂ ਆਪਣੇ ਭਰਾ ਹੀ ਨੇ, ਜੇ ਹੋਰ ਕਿਤੇ ਨਾ ਗਈ ਚੌਪਾਲ ਤੇ ਤਾਂ ਫਿਰ ਆਊਗੀ ਹੋਈ, ਦੇਖਿਓ ਤੁਸੀਂ ਜਾ ਕੇ ਸਾਰੇ। ਤੇ ਕੁਲਵਿੰਦਰ ਬਾਈ ਜੀ thank you ਜੀ, ਬਹੁਤ ਬਹੁਤ ਮਿਹਰਬਾਨੀ। ਆਹ ਬਹੁਤ ਵਧੀਆ ਅੱਤ ਮੂਵੀ, ਬਹੁਤ ਵਧੀਆ।
ਤੇ thank you so much, ਬਹੁਤ ਬਹੁਤ ਪਿਆਰ। ਐਂਡਿੰਗ ਅੱਛੀ ਲੱਗੀ ਮੂਵੀ ਕੀ। ਹਾਂਜੀ ਭਾਜੀ, thank you. ਤੇ ਅਜੇ ਭਾਜੀ, thank you ਯਾਰ। ਅਜੇ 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 ਸਾਹਿਬ ਵੀ ਨਾਲ ਸਾਡੇ ਲਾਈਵ ਨੇ, ਬਹੁਤ ਬਹੁਤ ਪਿਆਰ, thank you so much. ਤੇ ਬਾਕੀ ਸੋਨਮ ਜੀ ਬੋਲੋ ਕੁਛ, ਮੇਰੀ ਤੇ ਭਕਾਈ ਚਲੋ ਸੁਣਨੀ ਜਿਹੜੀ ਇਹਨਾਂ ਨੇ ਸੁਣਨੀ, ਤੁਸੀਂ ਬੋਲੋ।
ਬਸ ਬਾਕੀ ਸਭ ਬਹੁਤ ਵਧੀਆ। ਇੰਨੇ ਟਾਈਮ ਬਾਅਦ ਘਰ 'ਚ ਟਾਈਮ ਸਪੈਂਡ ਕਰ ਰਹੀ ਹਾਂ ਤੇ ਮਜ਼ਾ ਆ ਰਿਹਾ, ਵਧੀਆ ਲੱਗ ਰਿਹਾ। ਬੰਬੇ 'ਚ ਤਾਂ ਮੀਂਹ ਪੈ ਰਿਹਾ ਕਾਫੀ ਤੇ ਮਜ਼ਾ ਮੈਂ ਲੈ ਰਹੀ ਹਾਂ ਬਾਰਿਸ਼ ਦਾ।
ਜੀ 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 ਅੱਛਾ, ਬੰਬੇ ਹੁਣ ਮੀਂਹ ਵੀ ਸ਼ੁਰੂ ਹੋ ਗਿਆ ਨਾ ਸੱਚ।
ਹਾਂ,
ਹਾਂ, ਵੈਰੀ ਗੁੱਡ, ਆਲਰਾਈਟ।
ਬੰਬੇ ਨਹੀਂ ਹੈਗੀ ਇੰਨੀ।
ਇੱਥੇ ਪੰਜਾਬ 'ਚ ਸਾਡੇ ਨਾਰਥ ਦੇ ਵਿੱਚ ਵਾਹਵਾ, ਇੱਥੇ ਤਾਂ ਮਤਲਬ ਦਿੱਲੀ ਵੀ, ਇੱਥੇ ਵੀ, ਹਰਿਆਣੇ 'ਚ ਵੀ, ਸਾਰੇ ਪਾਸੇ ਇੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ। ਉਹਦਾ ਕਹਣਾ ਸੀਤ ਲਹਿਰ ਚੱਲ ਰਹੀ ਹੈ, ਸੀਤ ਲਹਿਰ। ਓਏ ਹੋਏ ਹੋਏ, ਚਲੋ ਸ਼ੁਕਰ।
ਯਾ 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 ਮੈਨੂੰ ਪਤਾ ਕਾਫੀ ਲੋਕਾਂ ਜਾਏ।
ਜੀ ਜੀ, ਲਓ ਜੀ, ਕਹਿ ਰਹੇ ਨੇ you looking cute without makeup.
ਇਹ ਕਈ ਕਿਊਟ ਕਹਿ ਦਿੰਦੇ ਆ, ਕਈ ਕਹਿੰਦੇ ਲੈ ਮੇਕਅਪ ਨਹੀਂ ਲਾਇਆ।
ਨਹੀਂ ਨਹੀਂ, ਠੀਕ ਆ। ਤੇ ਵੀਰ ਪੁੱਛ ਰਿਹਾ ਮੈਂ ਕਿੱਥੇ ਰਹਿ- ਮੈਂ ਵੀਰੇ ਪੰਜਾਬ ਹੀ ਰਹਿਣਾ, ਸੋਨਮ ਜੀ ਮੁੰਬਈ ਰਹਿੰਦੇ ਆ। ਅਸੀਂ ਪੰਜਾਬ ਹੀ ਰਹਿੰਦੇ ਆ ਵਾਹਵਾ ਚਿਰ ਤੋਂ। ਖੁੱਲਰ ਖੁੱਲਰ ਦਾ ਮੈਸੇਜ ਆਇਆ ਮੇਰੇ ਭਰਾ ਦਾ, movie was great, thank you so much guys. ਕੋਈ ਗਾਣੇ ਦੀ ਅਹ, ਯਾਰ ਆ ਇੱਕ ਬਹੁਤ ਹੀ ਔਖਾ ਹੈ ਇਹ, ਹੁਣ ਮੈਂ ਤੈਨੂੰ ਕੀ ਆਖਾਂ, ਸੌਣ ਲੱਗੇ ਤਾਂ ਛੱਡ ਪਰੇ।
ਹਾਂ ਹਾਂ।
ਵੇ ਤੇ ਘਟਣੇ ਨਹੀਂ ਡਿਆ, ਕਲਿੱਕ ਕਰੀ ਜਾਂਦਾ ਕਰੀ ਜਾਂਦਾ, ਹੁਣ ਤੈਨੂੰ ਮੈਂ ਕੀ ਆਖਾਂ। ਕੋਈ ਨੀ, ਮੈਂ ਤੇਰਾ ਨਾਮ ਇੱਕ ਵਾਰੀ ਹੋਰ ਮੈਸੇਜ ਕਰ, ਮੈਂ ਨਾਮ ਚੇਤੇ ਰੱਖ ਕੇ ਤੈਨੂੰ ਪਰਸਨਲ ਮੈਸੇਜ ਕਰਤਾ ਇੱਕ ਮੇਰੇ ਯਾਰ ਨੂੰ। ਤੇ ਤੇ ਹੋਰ ਬਾਕੀ ਸੁੱਖ ਸਾਂਦ ਦਾ ਪਰਿਵਾਰ ਠੀਕ ਹੈ ਤੇਰਾ ਸਾਰਾ? ਰੋਟੀ ਪਾਣੀ ਖਾ ਲਈ?
ਬਸ ਰੋਟੀ ਖਾ ਲਈ, ਅੰਬ ਵੀ ਖਾ ਲਏ।
ਓਏ ਹਾਂ ਯਾਰ, ਤੁਹਾਡੇ ਤੇ ਮਤਲਬ ਬੰਬੇ ਦੇ ਤੇ ਅੰਬ ਵੀ ਬਹੁਤ ਮਸ਼ਹੂਰ ਆ ਸੀਰੀਅਸਲੀ।
ਹਾਂ,
ਗਾਇਸ, ਇੱਕ ਬੰਬੇ ਦੇ ਪਤਾ ਨਹੀਂ ਕਿਹੜੇ ਅਲਫੈਂਸੋ ਕਿਹੜੇ ਹੁੰਦੇ ਆ ਸੋਨਮ, ਅਲਫੈਂਸੋ, ਅਲਫੋਂਸੋ,
ਅਲਫਾਂਸੋ।
ਅਲਫੈਂਸੋ, ਯੈਸ। ਉਹ ਆਪਣੇ ਇੱਥੇ ਨਾਰਥ 'ਚ ਘੱਟ ਮਿਲਦੇ ਆ, ਜੇ ਆਪਾਂ ਆਰਡਰ ਕਰੀਏ ਤੇ ਮਿਲ ਜਾਂਦੇ ਆ। ਬਾਕੀ ਇੱਥੇ ਅ, ਮੁੰਬਈ ਸਾਊਥ ਦੇ ਵਿੱਚ ਬਹੁਤ ਜ਼ਿਆਦਾ ਘੈਂਟ ਅੰਬ ਆ ਗਾਇਸ, ਆਪਣੇ ਇੰਡੀਆ ਦੇ ਬਹੁਤ ਜ਼ਿਆਦਾ ਵਧੀਆ। ਪਾਕਿਸਤਾਨ 'ਚ ਵੀ ਮੈਂ ਸੁਣਿਆ ਉਧਰ ਵੀ ਬੜੇ ਵਧੀਆ ਨਸਲਾਂ ਮਿਲਦੀਆਂ ਅੰਬਾਂ ਦੀਆਂ, ਪਰ ਆਪਣੇ ਇੱਥੇ ਮੁੰਬਈ ਵੀ ਬਹੁਤ ਵਧੀਆ ਵਾ। Very cute couple, very cute movie.
ਹਾਂ, I think ਸਭ ਤੋਂ ਅ, ਵਧੀਆ superior quality is ਅਲਫਾਂਸੋ।
Yes yes yes. ਉਹ ਵੇਖਣ ਨੂੰ ਹੀ ਬੜੇ ਘੈਂਟ ਆ ਗਾਇਸ। ਤੁਸੀਂ ਜਦੋਂ ਯੂਟਿਊਬ ਤੇ ਸਰਚ ਸਰਚ ਕਰੋਗੇ ਨਾ, ਯੂਟਿਊਬ ਕਰਨਾ, ਗੂਗਲ ਤੇ ਕਿਤੇ ਵੀ ਸਰਚ ਕਰੋਗੇ ਅਲਫੈਂਜ਼ੋ ਅੰਬ, ਤੇ ਉਹ ਵੇਖਿਆ ਹੈ ਤੁਸੀਂ, ਬਹੁਤ ਨੇਰੀ ਆ। ਤੁਸੀਂ ਬੰਬੇ ਤੋਂ ਆਰਡਰ ਕਰ ਲਓ, ਮਾਈਟ ਵੀ ਸ਼ਾਇਦ ਆਨਲਾਈਨ ਵੀ ਮਿਲਦੀ ਹੋਣ ਕਿਤੇ ਨਾ ਕਿਤੇ ਆਉਂਦੀ ਹੋਣਗੇ। ਹੁਣ ਤਾਂ ਸਾਰੀਆਂ ਸ਼ੈਆਂ ਆਨਲਾਈਨ ਮਿਲਣ ਲੱਗ ਪਈਆਂ ਵਾ।
ਹਾਂ। ਹਮ।
ਕਹਿੰਦਾ ਤੇਰਾ ਨੰਬਰ ਬੋਲੀ, ਟਰੂ ਕਾਲਰ ਤੇ ਚੈੱਕ ਕਰਨਾ। ਪਾਕਿਸਤਾਨ 'ਚ ਵੀਰੇ ਆ ਜਾਣੀ ਹੈ ਫਿਲਮ। ਪਾਕਿਸਤਾਨ 'ਚ ਮੇਬੀ ਸ਼ਾਇਦ ਕੋਈ ਉਹ, ਕਿਉਂਕਿ ਪਾਕਿਸਤਾਨ ਦੇ ਵਿੱਚ ਚ- ਤਿੰਨ ਚਾਰ ਜਗ੍ਹਾ ਤੋਂ ਪਰਮਿਸ਼ਨਸ ਲੈਣੀ ਪੈਂਦੀ ਹੈ, ਮਤਲਬ ਕੋਰਟ ਤੋਂ ਵੀ, ਆਰਮੀ ਤੋਂ ਵੀ, ਗਵਰਨਮੈਂਟ ਤੋਂ ਵੀ, ਸਾਰੀਆਂ ਚੀਜ਼ਾਂ ਤੋਂ। ਉਹ ਫਿਰ ਉਹ ਮਤਲਬ ਹੌਲੀ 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 ਪ੍ਰੋਸੈਸ ਹੋ ਜਾਣਾ ਵਾ। We will let you know. Yes, ਉੱਥੇ ਥੋੜਾ ਪ੍ਰੋਸੈਸ ਲੰਬਾ ਵਾ ਤੇ ਬਟ ਹੋ ਜਾਣਾ, ਆਲਮੋਸਟ ਆਲਮੋਸਟ ਨੇੜੇ ਲੱਗ ਗਿਆ ਵਾ ਕੰਮ, ਰਿਲੀਜ਼ ਹੋ ਜਾਊਗਾ।
Okay.
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਮੈਸੇਜ ਆਇਆ।
ਤੇ ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਪਿਆਰ। ਸੋਨਮ ਜੀ, ਕਰੋ ਬੇਨਤੀ ਕੋਈ, ਬੁਲਾਈਏ ਫਤਿਹ ਫਿਰ।
ਬਸ ਬੇਨਤੀ ਇਹੀ ਆ ਕਿ ਪਹਿਲਾਂ ਤੇ ਜਿਨ੍ਹਾਂ ਨੇ ਦੇਖ ਲਈ ਆ, thank you so much, ਤੇ ਜਿਨ੍ਹਾਂ ਨੇ ਨਹੀਂ ਦੇਖੀ, what are you guys waiting for? ਜਾਓ ਤੇ ਫਿਲਮ ਦੇਖੋ। ਗਰਮੀ ਹੈ, ਆਈ ਨੋ, ਬਟ ਤੁਸੀਂ ਉੱਥੇ ਜਾ ਕੇ ਏਸੀ ਚ ਇੰਜੋਏ ਕਰਿਓ ਫਿਲਮ ਦੋ ਢਾਈ ਘੰਟੇ, ਤੁਹਾਨੂੰ ਮਜ਼ਾ ਆਊ, ਹੱਸ ਖੇਡ ਕੇ ਬਾਹਰ ਤੁਸੀਂ।
ਯੈਸ, ਛੋਲੇ ਖਾਇਓ ਨਾਲ ਬੱਤੇ ਪੀਓ।
ਸੋ ਜੇ ਨਹੀਂ ਦੇਖੀ ਤਾਂ ਪਲੀਜ਼।
ਓਕੇ।
ਅੱਛਾ, ਟਵੰਟੀ ਫਸਟ ਜੂਨ ਨੂੰ ਪਾਕਿਸਤਾਨ ਰਿਲੀਜ਼ ਹੋ ਰਹੀ ਆ ਫਿਲਮ ਆਪਣੀ।
ਫਰਸਟ ਜੀ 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 ਜੀ।
ਤੋ ਉਹ ਉਹ ਕਦੋਂ ਹੋਇਆ? ਪਰਸੋਂ?
ਟਵੰਟੀ ਫਸਟ, ਹਾਂਜੀ, ਅੱਜ ਨਾਈਨਟੀਨ ਥਾ, ਕੱਲ ਟਵੰਟੀ, ਪਰਸੋਂ ਨੂੰ ਲੱਗ ਜਾਣੀ ਆ।
ਅੱਜ ਕੀ ਤਰੀਕ? ਅੱਛਾ।
ਆ ਗਿਆ ਗਾਇਸ, ਮੈਸੇਜ ਆ ਗਿਆ ਵਾ, ਵਾਈਟ ਹਿੱਲ ਵੱਲੋਂ ਕਨਫਰਮ ਹੋ ਗਿਆ ਆਪਣੇ ਵੱਲੋਂ, ਤੇ ਅਹ, ਆਪਣਾ ਟਵੰਟੀ ਫਸਟ ਨੂੰ, ਪਰਸੋਂ ਨੂੰ ਰਿਲੀਜ਼ ਹੋਣੀ ਪਾਕਿਸਤਾਨ ਦੇ ਵਿੱਚ ਵੀ। Thank you. ਕੀ ਬੱਚਾ ਕੀ ਸਿਆਣਾ, ਕੀ ਗੁੜਗਾਵਾਂ ਕੀ ਲੁਧਿਆਣਾ, ਕੀ ਪੰਜਾਬ ਕੀ ਹਰਿਆਣਾ, ਗੱਲ ਤਾਂ ਇੱਕ ਹੈ, ਇੱਕ ਹੈ, ਇੱਕ ਹੈ, ਗੱਲ ਤਾਂ ਇੱਕ ਹੈ।
ਹਮ।
ਮੈਸੇਜ ਆਇਆ ਸੀ। Thank you.
ਅੱਛਾ।
ਹਮ
ਤੋ ਅਹ, ਜਿਹੜੇ ਵੀ ਅਮ, ਸੁਣ ਰਹੇ ਆ, ਐਨੀ ਜਿਹੜੇ ਵੀ ਫੈਨਸ ਆ ਪਾਕਿਸਤਾਨ ਤੋਂ, ਉਹਨਾਂ ਲਈ ਗੁੱਡ ਨਿਊਜ਼, ਇੱਕੀ ਜੂਨ ਨੂੰ ਰਿਲੀਜ਼ ਹੋ ਰਹੀ ਆ ਸਾਡੀ ਫਿਲਮ ਉੱਥੇ, so watch out for that.
ਜੀ ਜੀ
I think advance ਵੀ ਖੁੱਲ ਜੂਗੀ ਮੈਨੂੰ ਲੱਗਦਾ ਕੱਲ ਕੱਲ ਫਿਰ ਹੈ ਨਾ, ਕੱਲ ਜਾਂ ਪਰਸੋਂ ਉੱਥੇ। ਸੋ ਤੁਸੀਂ ਆਪਣੀਆਂ ਕਰ ਸਕਦੇ ਹੋ ਤੇ ਜਾ ਕੇ ਫਿਲਮ ਇੰਜੋਏ ਕਰ ਸਕਦੇ ਹੋ।
ਜੀ ਜੀ ਗਾਇਸ, ਤੇ ਬਾਕੀ ਵੀ ਸਾਰਿਆਂ ਨੂੰ ਬੇਨਤੀ ਆ, ਤੁਸੀਂ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਆਬਾਦ ਰਹੋ। ਬਸ ਆਹ ਧਰਮ ਦੇ ਨਾਂ ਤੇ ਥੋੜਾ ਜਿਹਾ ਨਾ ਉਹ ਕਰਿਆ ਕਰੋ, ਉਧਰ ਲਿਓ ਬੋਲੀ ਜਾਂਦੇ, ਉਧਰ ਲਿਓ ਬੋਲੀ ਜਾਂਦੇ। ਪਲੀਜ਼ ਬੀ ਪੋਜ਼ਿਟਿਵ ਗਾਇਸ, ਤੇ ਚੜ੍ਹਦੀ ਕਲਾ ਚ ਰਹੋ, ਨੈਗੇਟਿਵ ਕਮੈਂਟ ਨਾ ਕਰੋ। ਖਾਸ ਤੌਰ ਤੇ ਜਦੋਂ ਕੋਈ ਨਾਲ ਲਾਈਵ ਹੁੰਦਾ ਉਦੋਂ ਪਰਹੇਜ਼ ਕਰਿਆ ਕਰੋ, ਤੇ ਜਦੋਂ ਇਕੱਲਾ ਹੁੰਦਾ ਉਦੋਂ ਕਰ ਲਿਆ ਕਰੋ ਜੋ ਕਰਨਾ ਹੁੰਦਾ, ਉਦੋਂ ਦੇਖ ਲਾਂਗੇ। ਸੋ ਓਕੇ, ਤੇ ਚੜ੍ਹਦੀ ਕਲਾ ਚ ਰਹੋ, ਜ਼ਿੰਦਾਬਾਦ ਰਹੋ। ਓਕੇ ਸੋਨਮ ਜੀ, ਬਹੁਤ ਬਹੁਤ ਪਿਆਰ, ਜ਼ਿੰਦਾਬਾਦ, thank you so much.
Okay, okay, see you. Bye.
Alright ਜੀ, ਮਿਹਰਬਾਨੀ, ਬਹੁਤ ਬਹੁਤ ਪਿਆਰ, thank you.